ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੀ ਪਾਹੇ। ਕਹਿੰਦੇ ਹੇ ਮੇਰੇ ਮਨ, ਸੰਸਾਰ ਤੇ ਜਿਹੜਾ ਤੈਨੂੰ ਜੀਵਨ ਮਿਲਿਆ ਆ, ਜ਼ਿੰਦਗੀ ਮਿਲੀ ਆ, ਤੈਨੂੰ ਲਾਹਾ ਖੱਟਣ ਦੇ ਲਈ ਮਾਲਕ ਨੇ ਲਾਹਾ ਪ੍ਰਾਪਤ ਕਰਨ ਦੇ ਲਈ ਤੈਨੂੰ ਦੁਨੀਆ ਤੇ ਭੇਜਿਆ। ਤੇ ਪਿਆਰ ਵਾਲਿਓ, ਜਦੋਂ ਅਸੀਂ ਬਾਣੀ ਨੂੰ ਪੜ੍ਹਦੇ ਹਾਂ, ਸਾਹਿਬ ਜੀ ਨੇ ਪਾਵਨ ਬਾਣੀ ਵਿੱਚ ਬੜਾ ਪਿਆਰਾ ਸਮਝਾਇਆ, ਕਹਿੰਦੇ ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫਕੜੇ, ਸਭ ਮੁੱਕਦੀ ਚੱਲੀ ਰੈਣ। ਸਾਰੇ ਆਪਾਂ ਲਾਹਾ ਲੈਣ ਆਏ ਆ। ਮਾਲਕ ਨੇ ਜਿਹੜੇ ਆ ਸਵਾਸ ਬਖਸ਼ਿਸ਼ ਕੀਤੇ ਆ, ਜ਼ਿੰਦਗੀ ਦਿੱਤੀ ਆ, ਸਤਿਗੁਰੂ ਜੀ ਕਹਿੰਦੇ ਇਸ ਜ਼ਿੰਦਗੀ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਕੇ ਤੂੰ ਆਪਣੀ ਜ਼ਿੰਦਗੀ ਦਾ ਲਾਹਾ ਲੈਣਾ। ਕਹਿੰਦੇ ਮੇਰੇ ਮਨ ਲੈ ਲਾਹਾ ਘਰ ਜਾਏ। ਜਦੋਂ ਲਾਹਾ ਮਾਲਕ ਪਰਮਾਤਮਾ ਦੇ ਵੱਲੋਂ ਮਾਲਕ ਦੇ ਨਾਮ ਦਾ ਲੈ ਲਿਆ, ਫਿਰ ਕਹਿੰਦੇ ਉਹ ਘਰ, ਉਹ ਆਨੰਦ ਵਾਲਾ ਘਰ, ਉਹ ਸਹਿਜ ਵਾਲਾ ਘਰ, ਜਿਸ ਘਰ ਵਿੱਚ ਟਿਕਿਆ ਨਾ ਕੋਈ ਦੁੱਖ ਪੋ ਸਕਦਾ, ਨਾ ਕੋਈ ਸਾਨੂੰ ਗਮੀ ਪੋ ਸਕਦੀ ਆ, ਨਾ ਹੀ ਕੋਈ ਸਾਨੂੰ ਚਿੰਤਾ ਪੋ ਸਕਦੀ ਆ। ਫਿਰ ਸਾਡਾ ਉਸ ਘਰ ਦੇ ਵਿੱਚ ਪਿਆਰ ਵਾਲਿਓ ਵਾਸਾ ਹੋ ਜਾਂਦਾ ਜਦੋਂ ਮਾਲਕ ਦੇ ਨਾਮ ਦਾ ਅਸੀਂ ਲਾਹਾ ਆਪਣੀ ਜ਼ਿੰਦਗੀ ਦੇ ਵਿੱਚ ਲੈਣਾ ਸ਼ੁਰੂ ਕਰ ਦਿੰਦੇ ਆ। ਕਹਿੰਦੇ ਮੇਰੇ ਮਨ ਲੈ ਲਾਹਾ ਘਰ ਜਾਏ, ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੀ ਪਾਹੇ। ਕਹਿੰਦੇ ਜਦੋਂ ਗੁਰੂ ਦੇ ਦੱਸੇ ਮਾਰਗ ਤੇ ਚੱਲਣਾ ਸ਼ੁਰੂ ਕੀਤਾ, ਉਸ ਮਾਰਗ ਤੇ ਆਪਣੇ ਆਪ ਨੂੰ ਚਲਾਉਣਾ ਤੂੰ ਸ਼ੁਰੂ ਕਰ ਦਿੱਤਾ, ਫਿਰ ਕਹਿੰਦੀ ਜਿਹੜੀ ਆ ਹਉਮੈ ਦੀ ਦੀਵਾਰ ਆ, ਕੱਲ੍ਹ ਵੀ ਆਪਾਂ ਸਮਝਿਆ ਸੀ ਵੀ ਇੱਕ ਹਉਮੈ ਦੀ ਕੰਧ ਆ, ਸਾਡੇ ਝੂਠੇ ਮਾਣ ਹੰਕਾਰ ਦੀ ਕੰਧ ਆ, ਜਿਹੜੀ ਸਾਨੂੰ ਮਾਲਕ ਦੇ ਨਾਲ ਜੁੜਨ ਨਹੀਂ ਦਿੰਦੀ, ਪਰਮਾਤਮਾ ਦੇ ਨਾਲ ਸਾਂਝ ਨਹੀਂ ਬਣਾਉਣ ਦਿੰਦੀ। ਸਤਿਗੁਰੂ ਜੀ ਕਹਿੰਦੇ ਜਦੋਂ ਉਹਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ, ਜਦੋਂ ਉਹਦੇ ਨਾਮ ਦੇ ਨਾਲ ਜੁੜਨਾ ਸ਼ੁਰੂ ਕਰ ਦਿੱਤਾ, ਮਾਲਕ ਦੀ ਬੰਦਗੀ ਕਰਨੀ ਸ਼ੁਰੂ ਕਰ ਦਿੱਤੀ, ਫਿਰ ਕਹਿੰਦੇ ਪਿਆਰਿਆ ਜਿਹੜੀ ਆ ਹਉਮੈ ਦੀ ਅੱਗ ਆ, ਜਿਹੜੀ ਆ ਹਉਮੈ ਦੀ ਕੰਧ ਆ, ਇਹ ਨਿਵਰੈ ਭਾਹੇ, ਮਾਲਕ ਨੇ ਤੇਰੇ ਜੀਵਨ ਦੇ ਵਿੱਚੋਂ ਦੂਰ ਕਰ ਦੇਣੀ ਆ, ਖਤਮ ਕਰ ਦੇਣੀ ਆ। ਪਿਆਰਿਓ ਹੋਣਾ ਉਦੋਂ ਹੀ ਆ ਜਦੋਂ ਅਸੀਂ ਮਾਲਕ ਦੇ ਨਾਮ ਦਾ ਲਾਹਾ ਆਪਣੀ ਜ਼ਿੰਦਗੀ ਦੇ ਅੰਦਰ ਲਵਾਂਗੇ। ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਧੰਨਤਾ ਦੇ ਯੋਗ ਹੋ ਜਾਂਦੇ ਆ ਜਿਹੜੇ ਗੁਰੂ ਦੇ ਪਿਆਰੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਆਉਂਦੇ ਆ। ਪਾਵਨ ਬਾਣੀ ਵਿੱਚ ਸਾਹਿਬ ਜੀ ਸਮਝਾਉਂਦੇ, ਕਹਿੰਦੇ ਧੰਨ ਧੰਨ ਸੋ ਗੁਰਸਿੱਖ ਕਹੀਐ ਜੋ ਸਤਿਗੁਰ ਚਰਨੀ ਜਾਏ ਪਿਆ। ਕਹਿੰਦੇ ਉਹ ਸਿੱਖ ਧੰਨਤਾ ਦੇ ਯੋਗ ਆ, ਉਹ ਸਿੱਖ ਬੜਭਾਗਾ ਹੋ ਜਾਂਦਾ ਜਿਹੜਾ ਆਪਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਸੀਸ ਨਿਵਾ ਦਿੰਦਾ, ਜਿਹੜਾ ਆਪਣੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਆਉਂਦਾ। ਕਹਿੰਦੇ ਧੰਨ ਧੰਨ ਸੋ ਗੁਰਸਿੱਖ ਕਹੀਏ ਜੋ ਸਤਿਗੁਰ ਚਰਨੀ ਜਾਏ ਪਿਆ। ਕਹਿੰਦੇ ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਆਪਣਾ ਸੀਸ ਨਿਭਾਉਂਦਾ, ਗੁਰੂ ਦੇ ਅੱਗੇ ਆਪਣਾ ਸਭ ਕੁਝ ਅਰਪਣ ਕਰ ਦਿੰਦਾ, ਕਹਿੰਦੇ ਉਹ ਸਿੱਖ ਬੜਭਾਗਾ, ਉਹ ਸਿੱਖ ਧੰਨਤਾ ਦੇ ਯੋਗ। ਅੱਗੇ ਬੜਾ ਪਿਆਰਾ ਸਮਝਾਇਆ, ਕਹਿੰਦੇ ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਕਹਿੰਦੇ ਉਹ ਸਿੱਖ ਵੀ ਧੰਨਤਾ ਦੇ ਯੋਗ ਆ, ਉਹ ਵੀ ਬੜਭਾਗਾ ਬਣ ਜਾਂਦਾ ਜਿਹੜੀ ਆਪਣੀ ਰਸਨਾ ਦੇ ਨਾਲ ਉਸ ਰਮੇ ਹੋਏ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ, ਉਹਦੀ ਸਿਫਤ ਸਲਾਹ ਕਰਦਾ, ਉਹਦੇ ਨਾਲ ਜੁੜਦਾ, ਆਪਣੀ ਜੀਭ ਦੇ ਨਾਲ ਮਾਲਕ ਦੇ ਨਾਮ ਨੂੰ ਧਿਆਉਂਦਾ। ਭਾਵੇਂ ਫਿਰ ਅਸੀਂ ਉਹਨੂੰ ਵਾਹਿਗੁਰੂ ਕਹਿ ਕੇ ਯਾਦ ਕਰੀਏ, ਭਾਵੇਂ ਅਸੀਂ ਉਹਨੂੰ ਰਾਮ ਕਹਿ ਕੇ ਯਾਦ ਕਰੀਏ, ਭਾਵੇਂ ਅਸੀਂ ਉਹਨੂੰ ਅੱਲਾ ਕਹਿ ਕੇ ਯਾਦ ਕਰੀਏ, ਪਰ ਜਿਹੜਾ ਮਾਲਕ ਦੇ ਗੁਣਾਂ ਨੂੰ ਗਾਉਂਦਾ, ਉਹਦੀ ਸਿਫਤ ਸਲਾਹ ਕਰਦਾ, ਸਤਿਗੁਰੂ ਜੀ ਕਹਿੰਦੇ ਫਿਰ ਉਹਦੀ ਜੀਭ ਵੀ ਧੰਨਤਾ ਦੇ ਯੋਗ ਹੋ ਜਾਂਦੀ ਆ, ਉਹ ਗੁਰਸਿੱਖ ਵੀ ਧੰਨਤਾ ਦੇ ਯੋਗ ਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਜਿਹੜਾ ਮਾਲਕ ਦੇ ਦਰ ਤੇ ਆ ਕੇ ਆਪਣੀ ਜੀਭ ਦੇ ਨਾਲ ਮਾਲਕ ਦੀ ਸਿਫਤ ਸਲਾਹ ਕਰਦਾ। ਅੱਗੇ ਬੜਾ ਪਿਆਰਾ ਸਮਝਾਇਆ, ਕਹਿੰਦੇ ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਸ ਹਰ ਨਾਮ ਸੁਣਿਐ ਮਨ ਆਨੰਦ ਭਇਆ। ਕਹਿੰਦੇ ਉਹ ਸਿੱਖ ਵੀ ਧੰਨਤਾ ਦੇ ਯੋਗ ਤੇ ਉਸ ਸਿੱਖ ਦੇ ਕੰਨ ਵੀ ਧੰਨ ਹੋ ਜਾਂਦੇ ਆ ਜਿਹੜੇ ਮਾਲਕ ਪਰਮਾਤਮਾ ਦੇ ਨਾਮ ਨੂੰ ਸੁਣਦੇ ਆ, ਜਿਹੜੇ ਮਾਲਕ ਦੀ ਸਿਫਤ ਸਲਾਹ ਸੁਣਦੇ ਆ ਤੇ ਉਹਨੂੰ ਸੁਣ ਕੇ ਆਪਣੇ ਜੀਵਨ ਨੂੰ ਆਨੰਦ ਦੇ ਨਾਲ ਭਰ ਲੈਂਦੇ ਆ। ਧੰਨ ਧੰਨ ਸੋ ਗੁਰਸਿੱਖ ਕਹੀਐ, ਜਿਸ ਸਤਿਗੁਰ ਸੇਵਾ ਕਰ ਹਰ ਨਾਮ ਕਹਿਆ। ਕਹਿੰਦੇ ਉਹ ਸਿੱਖ ਵੀ ਧੰਨਤਾ ਦੇ ਯੋਗ ਆ ਜਿਹੜਾ ਆਪਣੇ ਗੁਰੂ ਦੇ ਦਰ ਤੇ ਜਾ ਕੇ ਬਾਣੀ ਦੇ ਨਾਲ ਵੀ ਸਾਂਝ ਬਣਾਉਂਦਾ ਤੇ ਸਤਿਗੁਰੂ ਦੀ ਦੱਸੀ ਹੋਈ ਸੇਵਾ ਨੂੰ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਲੈਂਦਾ। ਕਹਿੰਦੇ ਉਹ ਫਿਰ ਗੁਰੂ ਦਾ ਪਿਆਰਾ, ਉਹ ਗੁਰਸਿੱਖ ਫਿਰ ਧੰਨਤਾ ਦੇ ਯੋਗ ਹੋ ਜਾਂਦਾ। ਤੇ ਅੱਗੇ ਬੜਾ ਪਿਆਰਾ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਤਿਸ ਗੁਰਸਿੱਖ ਕੋ ਹਉ ਸਦਾ ਨਮਸਕਾਰੀ, ਜੋ ਗੁਰ ਕੈ ਭਾਣੇ ਗੁਰਸਿੱਖ ਚੱਲਿਆ। ਸਤਿਗੁਰੂ ਜੀ ਕਹਿੰਦੇ ਮੈਂ ਉਸ ਸਿੱਖ ਦੇ ਚਰਨਾਂ ਦੇ ਵਿੱਚ ਸਦਾ ਨਮਸਕਾਰ ਕਰਦਾ, ਉਸ ਸਿੱਖ ਤੋਂ ਮੈਂ ਸਦਕੇ ਜਾਨਾ, ਬਲਿਹਾਰੇ ਜਾਨਾ। ਕਿਹੜੇ ਸਿੱਖ ਤੋਂ? ਕਹਿੰਦੇ ਜੋ ਗੁਰ ਕੇ ਭਾਣੇ ਚੱਲ ਪਿਆ, ਜਿਹੜਾ ਆਪਣੇ ਗੁਰੂ ਦੇ ਹੁਕਮਾਂ ਦੇ ਅਨੁਸਾਰ, ਗੁਰੂ ਦੇ ਭਾਣੇ ਦੇ ਮੁਤਾਬਕ, ਗੁਰੂ ਦੀ ਰਜ਼ਾ ਦੇ ਮੁਤਾਬਕ ਜਿਸ ਮਨੁੱਖ ਨੇ ਆਪਣੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਿੱਤਾ। ਤੇ ਸਤਿਗੁਰੂ ਜੀ ਕਹਿੰਦੇ ਮੈਂ ਉਸੇ ਤੋਂ ਹੀ ਬਲਿਹਾਰ ਜਾਂਦਾ ਜਿਹੜਾ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਿਆਰ ਵਾਲਿਓ ਕਮਾ ਲੈਂਦਾ। ਜੇ ਅਸੀਂ ਵੀ ਧੰਨਤਾ ਦੇ ਯੋਗ ਬਣਨਾ ਚਾਹੁੰਦੇ ਹਾਂ, ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪਿਆਰ ਵਾਲਿਓ ਪ੍ਰਵਾਨ ਚੜ੍ਹਨਾ ਚਾਹੁੰਦੇ ਹਾਂ, ਸਤਿਗੁਰੂ ਦੇ ਦਰ ਤੇ ਅਸੀਂ ਵੀ ਪ੍ਰਵਾਨ ਹੋਣਾ ਚਾਹੁੰਦੇ ਹਾਂ, ਫਿਰ ਜਿਹੜੀਆਂ ਸਤਿਗੁਰੂ ਨੇ ਗੱਲਾਂ ਕਹੀਆਂ ਇਹਨਾਂ ਗੱਲਾਂ ਤੇ ਅਮਲ ਕਰਕੇ ਆਪਣੀ ਜ਼ਿੰਦਗੀ ਨੂੰ ਜੀਵੀਏ, ਫਿਰ ਅਸੀਂ ਵੀ ਸਤਿਗੁਰੂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ੍ਹ ਜਾਵਾਂਗੇ। ਲਾਹਾ ਲੈਣਾ ਮਾਲਕ ਦੇ ਨਾਮ ਦਾ, ਕਹਿੰਦੇ ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ ਹਉਮੈ ਨਿਵਰੀ ਪਾਹੇ। ਕਹਿੰਦੇ ਜਦੋਂ ਨਾਮ ਦੀ ਸਲਾਹ ਕਰੇਂਗਾ, ਮਾਲਕ ਦੀ ਸਿਫਤ ਸਲਾਹ ਕਰੇਂਗਾ, ਜੀਵਨ ਦੇ ਵਿੱਚੋਂ ਇਸ ਹਉਮੈ ਹੰਕਾਰ ਨੇ ਖਤਮ ਹੋ ਜਾਣਾ। ਤੇ ਸਤਿਗੁਰੂ ਜੀ ਪਹਿਲੇ ਬੰਦ ਦੇ ਅੰਦਰ ਸਮਝਾਉਂਦੇ ਆ, ਕਹਿੰਦੇ ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਏ। ਥਾਂ ਥਾਂ ਦੇ ਵਿੱਚ ਬਾਣੀ ਨੇ ਪਿਆਰਿਓ ਮਨ ਨੂੰ ਹੀ ਸਮਝਾਇਆ, ਕਿਉਂਕਿ ਮਨ ਹੀ ਆ ਸਾਡੀ ਸਰੀਰ ਰੂਪੀ ਗੱਡੀ ਦਾ ਡਰਾਈਵਰ। ਜਿੱਦਾਂ ਜਿੱਦਾਂ ਮਨ ਦੇ ਵਿੱਚ ਵਿਚਾਰਾਂ ਆਉਂਦੀਆਂ, ਸਾਡਾ ਸਰੀਰ ਵੀ ਉੱਦਾਂ ਦਾ ਹਰਕਤ ਕਰਦਾ। ਮਨ ਦੇ ਵਿੱਚ ਵਿਚਾਰ ਆਈ ਅਸੀਂ ਗੁਰੂ ਦੇ ਦਰ ਤੇ ਜਾਣਾ, ਸਾਡਾ ਸਰੀਰ ਤਿਆਰ ਹੋਇਆ, ਪੈਰਾਂ ਦੇ ਨਾਲ ਚੱਲ ਕੇ ਅਸੀਂ ਗੁਰੂ ਦੇ ਦਰ ਤੇ ਆਏ ਹਾਂ। ਮਨ ਦੇ ਵਿੱਚ ਪਹਿਲਾਂ ਫੁਰਨਾ ਆਉਂਦਾ, ਵਿਚਾਰ ਆਉਂਦੀ ਆ, ਸਰੀਰ ਸਾਨੂੰ ਲੈ ਕੇ ਆਉਂਦਾ। ਸਤਿਗੁਰੂ ਜੀ ਕਹਿੰਦੇ ਪਿਆਰਿਆ ਮਣਾ ਮਿੱਤਰਾ, ਆ ਤੈਨੂੰ ਜਿਹੜਾ ਵਾਰੀ ਮਿਲੀ ਆ, ਜਿਹੜਾ ਜੀਵਨ ਮਿਲਿਆ, ਮੌਕਾ ਮਿਲਿਆ, ਇਹ ਮਾਲਕ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਦਾ। ਤੇ ਪਿਆਰਿਓ ਰੋਜ਼ਾਨਾ ਹੀ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਾਲਕ ਨੇ ਤੈਨੂੰ ਆ ਮੌਕਾ ਦਿੱਤਾ, ਸਮਾਂ ਦਿੱਤਾ, ਆ ਵਾਰੀ ਤੈਨੂੰ ਮਿਲੀ ਆ, ਲੱਖਾਂ ਚੁਰਾਸੀ ਜੂਨੀਆਂ ਤੋਂ ਬਾਅਦ ਆ ਤੈਨੂੰ ਜੀਵਨ ਮਿਲਿਆ। ਪਿਆਰਿਆ ਇਸ ਜੀਵਨ ਨੂੰ ਸੰਭਾਲ ਲਾ, ਆ ਵੇਲਾ ਮਾਲਕ ਦੇ ਨਾਲ ਸਾਂਝ ਬਣਾਉਣ ਦਾ ਤੇਰੇ ਤੇ ਤਰਸ ਕੀਤਾ ਮਾਲਕ ਪਰਮਾਤਮਾ ਨੇ, ਮਨੁੱਖਾ ਦੇਹੀ ਦੀ ਦਾਤ ਦਿੱਤੀ। ਕਹਿੰਦੇ ਸੁਣ ਮੇਰੇ ਪਿਆਰੇ ਮਿੱਤਰ ਮਣਾ, ਉਸ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦਾ ਤੈਨੂੰ ਇਹ ਸਮਾਂ ਪ੍ਰਾਪਤ ਹੋਇਆ, ਵੇਲਾ ਪ੍ਰਾਪਤ ਹੋਇਆ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ। ਕਹਿੰਦੇ ਜਿੰਨਾ ਸਮਾਂ ਜ਼ਿੰਦਗੀ ਆ, ਜਿੰਨਾ ਸਮਾਂ ਸਵਾਸ ਚੱਲਦੇ ਆ, ਓਨਾ ਟਾਈਮ ਹੀ ਤੇਰੀ ਇਸ ਦੇਹ ਨੇ ਤੇਰਾ ਸਾਥ ਦੇਣਾ। ਪਿਆਰੇ ਉਹ ਸੱਚਾਈ ਆ, ਜਿੰਨਾ ਸਮਾਂ ਸਾਡੇ ਸਾਹ ਚੱਲਦੇ ਆ, ਓਨਾ ਸਮਾਂ ਹੀ ਸਾਡੇ ਸਰੀਰ ਨੇ ਸਾਡਾ ਸਾਥ ਦੇਣਾ। ਸਵਾਸ ਜ਼ਿੰਦਗੀ ਦੇ ਵਿੱਚੋਂ ਖਤਮ ਹੋਏ, ਫਿਰ ਸਰੀਰ ਵੀ ਸਾਥ ਛੱਡ ਜਾਂਦਾ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹ ਤਨ ਦੇਹ, ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਹ। ਕਹਿੰਦੇ ਬਿਨਾਂ ਗੁਣਾਂ ਤੋਂ ਆ ਸਰੀਰ ਵੀ ਕਿਸੇ ਕੰਮ ਦਾ ਨਹੀਂ ਆ। ਤੇ ਪਿਆਰ ਵਾਲਿਓ ਸੱਚਾਈ ਆ, ਇੱਕ ਦਿਨ ਅਖੀਰ ਨੂੰ ਇਹ ਸਰੀਰ ਵੀ ਸ਼ਮਸ਼ਾਨਾਂ ਦੇ ਵਿੱਚ ਸੁਆਹ ਦੀ ਢੇਰੀ ਹੋ ਜਾਂਦਾ। ਪਿਆਰਿਆ ਜੇ ਨਾਮ ਦੀ ਕਮਾਈ ਨਹੀਂ ਕੀਤੀ, ਮਾਲਕ ਦੀ ਬੰਦਗੀ ਨਹੀਂ ਕੀਤੀ, ਉਹਦੀ ਸਿਫਤ ਸਲਾਹ ਨਹੀਂ ਕੀਤੀ, ਉਹਦੇ ਨਾਮ ਨੂੰ ਜਪਿਆ ਨਹੀਂ ਆ, ਫਿਰ ਸਤਿਗੁਰੂ ਜੀ ਕਹਿੰਦੇ ਬਿਨ ਗੁਣ ਕਾਮ ਨਾ ਆਵਈ, ਢਹਿ ਢੇਰੀ ਤਨ ਖੇਹ। ਕਹਿੰਦੇ ਅੰਤ ਨੂੰ ਇਸ ਸਰੀਰ ਨੇ ਖੇਹ ਹੀ ਹੋਣਾ, ਸੁਆਹ ਹੀ ਹੋਣਾ। ਮਾਲਕ ਨੇ ਤੈਨੂੰ ਮੌਕਾ ਦਿੱਤਾ, ਸਮਾਂ ਦਿੱਤਾ, ਕਾਹਦੇ ਲਈ? ਮੇਰੇ ਮਨ ਲੈ ਲਾਹਾ ਘਰ ਜਾਹੇ, ਗੁਰਮੁਖ ਨਾਮ ਸਲਾਹੀਐ, ਹਉਮੈ ਨਿਵਰੀ ਪਾਹੇ। ਸਿਫਤ ਸਲਾਹ ਕਰਿਆ ਕਰ ਮਾਲਕ ਦੀ। ਸੁਣ ਸੁਣ ਗੰਢਣ ਗੰਢੀਐ, ਲਿਖ ਪੜ ਬੁਝੈ ਭਾਰ।
ਤ੍ਰਿਸ਼ਨਾ ਅਹਨਸ ਅਗਲੀ, ਹਉਮੈ ਰੋਗ ਵਿਕਾਰ। ਉਹ ਬੇਪਰਵਾਹ ਅਤੋਲਵਾ, ਗੁਰਮਤਿ ਕੀਮਤ ਸਾਰ। ਕਹਿੰਦੇ ਪਿਆਰਿਆ, ਉਸ ਮਾਲਕ ਨੂੰ ਤੇਰੀ ਇਸ ਗਿਆਨ ਦਾ, ਇਸ ਵਿਦਵਤਾ ਦਾ ਇੰਨਾ ਮਾਤਰ ਵੀ ਫਰਕ ਨਹੀਂ ਪੈਂਦਾ। ਕਹਿੰਦੇ ਸੁਣ ਸੁਣ ਗੰਢਣ ਗੰਢੀਐ, ਲਿਖ ਪੜ੍ਹ ਬੁੱਝੈ ਭਾਰ। ਕਹਿੰਦੇ ਸੁਣ ਸੁਣ ਕੇ, ਪੜ੍ਹ ਕੇ, ਲਿਖ ਕੇ ਤੂੰ ਭਾਰ ਇਕੱਠਾ ਕਰ ਲਿਆ। ਹਉਮੈ ਤ੍ਰਿਸ਼ਨਾ ਜਿਹੜੀ ਆ, ਹਉਮੈ ਦਾ ਰੋਗ ਤੈਨੂੰ ਲੱਗ ਗਿਆ ਵੀ ਮੈਂ ਬੜਾ ਵੱਡਾ, ਮੈਨੂੰ ਬੜਾ ਕੁਝ ਆਉਂਦਾ, ਮੈਂ ਬੜਾ ਸਿਆਣਾ, ਮੈਂ ਬੜਾ ਸਮਝਦਾਰ। ਕਹਿੰਦੇ ਇੱਦਾਂ ਕਰਕੇ ਤੂੰ ਆਪਣੇ ਜੀਵਨ ਦੇ ਵਿੱਚ ਹਉਮੈ ਦਾ ਰੋਗ ਲਾ ਲਿਆ, ਹੰਕਾਰ ਦਾ ਰੋਗ ਲਾ ਲਿਆ। ਪਰ ਪਿਆਰੇ, ਇੱਕ ਗੱਲ ਚੇਤੇ ਰੱਖੀ, ਉਹ ਬੇਪਰਵਾਹਾ ਤੋਲਵਾ, ਗੁਰਮਤਿ ਕੀਮਤ ਸਾਰੋ। ਅਕਾਲ ਪੁਰਖ ਪਰਮਾਤਮਾ ਤਾਂ ਬੇਪਰਵਾਹ, ਜਿਹਨੂੰ ਕਿਸੇ ਦੀ ਮੁਹਤਾਜੀ ਨਹੀਂ ਆ, ਉਹ ਅਕਾਲ ਪੁਰਖ ਪਰਮਾਤਮਾ ਤਾਂ ਮਿਲਦਾ ਜਦੋਂ ਅਸੀਂ ਗੁਰਮਤਿ ਦੇ ਦੱਸੇ ਹੋਏ ਰਾਹ ਤੇ ਚੱਲਦੇ ਹਾਂ। ਸਤਿਗੁਰੂ ਜੀ ਕਹਿੰਦੇ ਪਿਆਰਿਆ, ਜੇ ਜ਼ਿੰਦਗੀ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਾਂਝ ਬਣਾਉਣੀ ਆ ਤਾਂ ਆਪਣੇ ਹਉਮੈ ਹੰਕਾਰ ਦੇ ਰੋਗ ਨੂੰ ਛੱਡਣਾ ਪਏਗਾ। ਉਹ ਅਕਾਲ ਪੁਰਖ ਪਰਮਾਤਮਾ ਤਾਂ ਬੇਪਰਵਾਹ, ਜਿਹਨੂੰ ਕਿਸੇ ਦੀ ਮੁਹਤਾਜੀ ਨਹੀਂ ਆ, ਉਸ ਅਕਾਲ ਪੁਰਖ ਪਰਮਾਤਮਾ ਨੂੰ ਤੇਰੀ ਇਸ ਗਿਆਨ ਦਾ ਕੋਈ ਵੀ ਫਰਕ ਨਹੀਂ ਆ, ਰਤਾ ਮਾਤਰ ਵੀ ਫਰਕ ਨਹੀਂ ਪੈਂਦਾ। ਉਸ ਮਾਲਕ ਨੇ ਤੇਰਾ ਪਿਆਰ ਵੇਖਣਾ, ਉਸ ਮਾਲਕ ਨੇ ਤੇਰਾ ਜੀਵਨ ਵੇਖਣਾ, ਤੇਰੇ ਜੀਵਨ ਦੀ ਕਮਾਈ ਵੇਖਣੀ ਆ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਲੱਖ ਸਿਆਣਪਾਂ ਜੇ ਕਰੀ, ਲੱਖ ਸਿਉ ਪ੍ਰੀਤ ਮਲਾਪ, ਬਿਨ ਸੰਗਤ ਸਾਧ ਨਾ ਧਰਾਪੀਐ, ਬਿਨ ਨਾਵੈ ਦੂਖ ਸੰਤਾਪ। ਹਰ ਜਪ ਜੀਅਰੇ ਛੁਟੀਐ, ਗੁਰਮੁਖ ਚੀਨੈ ਆਪ। ਕਹਿੰਦੇ ਲੱਖ ਸਿਆਣਪਾਂ ਜੇ ਕਰੀ, ਕਹਿੰਦੇ ਜੇ ਤੂੰ ਆਪਣੀਆਂ ਲੱਖਾਂ ਚਤਰਾਈਆਂ ਸਿਆਣਪਾਂ ਦੇ ਨਾਲ ਮਿਲਾਪ ਹਾਸਲ ਕਰਨ ਦੇ ਯਤਨ ਕਰਦਾ ਪਿਆਰਿਆ, ਇੱਦਾਂ ਨਹੀਂ ਹੋਣਾ। ਲੱਖ ਸਿਉ ਪ੍ਰੀਤ ਮਲਾਪ, ਬਿਨ ਸੰਗਤ ਸਾਧ ਨਾ ਧਰਾਪੀਐ। ਪਰ ਇੱਕ ਗੱਲ ਚੇਤੇ ਰੱਖੀ, ਬਿਨਾਂ ਗੁਰੂ ਦੀ ਸੰਗਤ ਤੋਂ, ਬਿਨਾਂ ਮਾਲਕ ਦੀ ਸੰਗਤ ਮਾਣਿਆ ਤੇਰੇ ਜੀਵਨ ਦੇ ਵਿੱਚੋਂ ਮਾਲਕ ਦਾ ਵਾਸਾ ਨਹੀਂ ਹੋ ਸਕਦਾ। ਬਿਨ ਨਾਵੈ ਦੂਖ ਸੰਤਾਪ, ਨਾਮ ਤੋਂ ਟੁੱਟ ਕੇ ਜ਼ਿੰਦਗੀ ਦੇ ਵਿੱਚ ਦੁੱਖ ਹੀ ਸਹਾਰੇਗਾ, ਸੰਤਾਪ ਹੀ ਤੈਨੂੰ ਜ਼ਿੰਦਗੀ ਦੇ ਵਿੱਚ ਪਿਆਰਿਆ ਭੋਗਣੇ ਪੈਣੇ ਆ। ਜੇ ਮਾਲਕ ਦੀ ਹੋਂਦ ਨੂੰ ਮਹਿਸੂਸ ਨਹੀਂ ਕੀਤਾ, ਮਾਲਕ ਦੇ ਅਹਿਸਾਸ ਨੂੰ ਜਾਣਿਆ ਨਹੀਂ ਆ, ਕਹਿੰਦੇ ਫਿਰ ਛੁੱਟ ਕਿਵੇਂ ਸਕਦਾ, ਬੰਧਨਾਂ ਤੋਂ ਆਜ਼ਾਦੀ ਕਿਵੇਂ ਹੋ ਸਕਦੀ ਆ? ਹਰ ਜਪ ਜੀਅਰੇ ਛੁੱਟੀਐ, ਗੁਰਮੁਖ ਚੀਨੈ ਆਪ। ਕਹਿੰਦੇ ਪਰਮਾਤਮਾ ਦੇ ਜਾਪ ਨੂੰ ਜਪਿਆ ਕਰ, ਉਸ ਅਕਾਲ ਪੁਰਖ ਪਰਮਾਤਮਾ ਦਾ ਜਾਪ ਕਰਿਆ ਕਰ। ਗੁਰਮੁਖ ਚੀਨੈ ਆਪ, ਤੇ ਜਿਹੜਾ ਗੁਰਮੁਖ ਹੁੰਦਾ ਉਹ ਆਪਣੇ ਆਪ ਨੂੰ ਪੜਚੋਲਦਾ, ਆਪਣੇ ਆਪ ਦੀ ਪਹਿਚਾਣ ਕਰਦਾ। ਅੱਗੇ ਬੜਾ ਪਿਆਰਾ ਸਮਝਾਇਆ, ਕਹਿੰਦੇ ਤਨ ਮਨ ਗੁਰ ਪਹਿ ਵੇਚਿਆ, ਮਨ ਦੀਆ ਸਿਰ ਨਾਲ, ਤ੍ਰਿਭਵਨ ਖੋਜ ਟੰਡੋਲਿਆ, ਗੁਰਮੁਖ ਖੋਜ ਨਿਹਾਲ, ਸਤਿਗੁਰ ਮੇਲ ਮਲਾਇਆ, ਨਾਨਕ ਸੋ ਪ੍ਰਭ ਨਾਲ। ਅਖੀਰਲੀਆਂ ਪੰਕਤੀਆਂ ਦੇ ਵਿੱਚ ਸਾਹਿਬ ਜੀ ਕਿਰਪਾ ਕਰਦੇ, ਕਹਿੰਦੇ ਜਿਨ੍ਹਾਂ ਨੇ ਆਪਣਾ ਤਨ ਮਨ ਗੁਰ ਪਹਿ ਵੇਚਿਆ ਮਨ ਦੀਆ ਸਿਰ ਨਾਲ, ਜਿਨ੍ਹਾਂ ਨੇ ਆਪਣਾ ਤਨ ਵੀ ਗੁਰੂ ਦੇ ਅੱਗੇ ਸਮਰਪਿਤ ਕਰ ਦਿੱਤਾ, ਧਨ ਵੀ ਗੁਰੂ ਦੇ ਅੱਗੇ ਭੇਟ ਕਰ ਦਿੱਤਾ ਤੇ ਆਪਣਾ ਮਨ ਵੀ ਗੁਰੂ ਦੇ ਅੱਗੇ ਭੇਟ ਕਰ ਦਿੱਤਾ ਤੇ ਕਹਿ ਦਿੱਤਾ, ਸਤਿਗੁਰੂ ਜੀ ਮੈਂ ਆਪਣਾ ਮਨ ਤੁਹਾਡੇ ਚਰਨਾਂ ਦੇ ਵਿੱਚ ਰੱਖਣ ਲੱਗਿਆ, ਮੈਨੂੰ ਇਸ ਮਨ ਦੇ ਰਾਹੀਂ ਆਪਣੀ ਮੱਤ ਦੇ ਕੇ ਨਿਵਾਜੋ। ਤੇ ਪਿਆਰ ਵਾਲਿਓ, ਫਿਰ ਜਿਨ੍ਹਾਂ ਨੇ ਆਪਣਾ ਸਭ ਕੁਝ ਵੇਚ ਦਿੱਤਾ ਉਹ ਗੁਰੂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ੍ਹ ਗਏ। ਕੱਲ੍ਹ ਪੰਜ ਫਰਵਰੀ ਆਉਣ ਵਾਲਾ ਪਿਆਰ ਵਾਲਿਓ, ਪੰਜ ਫਰਵਰੀ ਉਹਦਾ ਉਹ ਦਿਨ ਜਦੋਂ ਸਾਡੀ ਕੌਮ ਦਾ ਅੱਧਾ ਹਿੱਸਾ ਕੋਪਰ ਹੀੜਾ ਦੇ ਸਥਾਨ ਤੇ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਖਤਮ ਕਰ ਦਿੱਤਾ ਗਿਆ। ਪੰਜ ਫਰਵਰੀ ਨੂੰ ਵੱਡਾ ਘੱਲੂਘਾਰਾ ਵਾਪਰਦਾ, ਜਿਹੜਾ ਮਲੇਰਕੋਟਲਾ ਦੇ ਲਾਗੇ ਕੋਪਰ ਹੀੜਾ ਦੇ ਸਥਾਨ ਤੇ ਵਾਪਰਦਾ। ਪਿਆਰ ਵਾਲਿਓ, ਤਿੰਨ ਘੱਲੂਘਾਰੇ ਹੋਏ ਆ। ਇੱਕ ਘੱਲੂਘਾਰਾ ਸਤਾਰਾਂ ਸੌ ਛਿਆਲੀ ਦੇ ਵਿੱਚ, ਜਿਹਨੂੰ ਆਪਾਂ ਛੋਟਾ ਘੱਲੂਘਾਰਾ ਕਹਿੰਦੇ ਆ। ਦੂਜਾ ਘੱਲੂਘਾਰਾ ਵਾਪਰਿਆ ਪੰਜ ਫਰਵਰੀ ਸਤਾਰਾਂ ਸੌ ਬਾਹਠ ਵਿੱਚ ਕੋਪਰ ਹੀੜਾ ਦੇ ਸਥਾਨ ਤੇ, ਜਿੱਥੇ ਲਗਭਗ ਸਾਡੀ ਅੱਧੀ ਕੌਮ ਤੀਹ ਹਜ਼ਾਰ ਤੋਂ ਲੈ ਕੇ ਪੈਂਤੀ ਹਜ਼ਾਰ ਤੱਕ ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਸ਼ਹੀਦ ਕਰ ਦਿੱਤੀ ਗਈ। ਤੀਜਾ ਘੱਲੂਘਾਰਾ ਆਪਾਂ ਨੂੰ ਪਤਾ ਚੁਰਾਸੀ ਦਾ ਘੱਲੂਘਾਰਾ ਜਿਹਨੂੰ ਆਪਾਂ ਕਹਿੰਦੇ ਆ। ਪੰਜ ਫਰਵਰੀ ਸਤਾਰਾਂ ਸੌ ਬਾਹਠ ਕੱਲ੍ਹ ਵਾਲੇ ਦਿਨ ਅਹਿਮਦ ਸ਼ਾਹ ਅਬਦਾਲੀ ਨੇ, ਕਿਉਂਕਿ ਪਿਆਰ ਵਾਲਿਓ ਜਿਹੜੀ ਸਿੱਖ ਕੌਮ ਆ, ਇਸ ਸਿੱਖ ਕੌਮ ਨੂੰ ਮਾਰਨ ਦੇ, ਖਤਮ ਕਰਨ ਦੇ ਕਈਆਂ ਨੇ ਬੜੇ ਤਰੀਕੇ ਅਪਣਾਏ ਆ। ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੇ ਉੱਤੇ ਗਿਆਰਾਂ ਹਮਲੇ ਕੀਤੇ ਤੇ ਜਦੋਂ ਉਹ ਪੰਜਵਾਂ ਹਮਲਾ ਇਸ ਧਰਤੀ ਤੇ ਕਰਦਾ, ਪਾਣੀਪਤ ਦੀ ਲੜਾਈ ਹੁੰਦੀ ਆ ਤੇ ਉਹਦੀ ਲੜਾਈ ਉਸ ਵਕਤ ਮਰਹੱਟਿਆਂ ਦੇ ਨਾਲ ਹੁੰਦੀ ਆ, ਮਰਾਠਿਆਂ ਦੇ ਨਾਲ ਹੁੰਦੀ ਆ, ਤੇ ਉਸ ਵਕਤ ਉਹ ਮਰਹੱਟਿਆਂ ਦੀ ਮਰਾਠਿਆਂ ਦੀ ਕੌਮ ਨੂੰ ਖਤਮ ਕਰ ਦਿੰਦਾ। ਤੇ ਪਿਆਰ ਵਾਲਿਓ, ਜਦੋਂ ਹਮਲਾ ਕਰਕੇ ਜਾਣ ਲੱਗਦਾ, ਉਹਨੇ ਇੱਕ ਗੱਲ ਕਹੀ ਸੀ, ਕਹਿੰਦੇ ਮਰਹੱਟਿਓ ਮਰਾਠਿਓ, ਮੈਂ ਤੁਹਾਡੀ ਕੌਮ ਦਾ ਇੰਨਾ ਨੁਕਸਾਨ ਕਰ ਚੁੱਕਿਆ, ਮੈਂ ਤੁਹਾਡੀ ਕੌਮ ਦਾ ਇੰਨਾ ਖਾਤਮਾ ਕਰ ਦਿੱਤਾ ਵੀ ਤੁਹਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚ ਤੁਹਾਡੇ ਜਿਹੜੇ ਪੋਤਰੇ ਹੋਣਗੇ ਉਹ ਵੀ ਮੇਰੇ ਬਰਾਬਰ ਖੜ੍ਹ ਨਹੀਂ ਸਕਣਗੇ। ਤੇ ਉਸ ਵਕਤ ਜਦੋਂ ਅਹਿਮਦ ਸ਼ਾਹ ਅਬਦਾਲੀ ਪਾਣੀਪਤ ਦੀ ਲੜਾਈ ਦੇ ਵਿੱਚ ਮਰਹੱਟਿਆਂ ਦੀ ਕੌਮ ਦਾ ਨੁਕਸਾਨ ਕਰਦਾ, ਹੌਲੀ ਹੌਲੀ ਉਹਨੇ ਪੰਜਾਬ ਦੀ ਧਰਤੀ ਦੇ ਵੱਲ ਆਪਣੇ ਪੈਰ ਪਸਾਰੇ। ਇੱਥੋਂ ਜਾਂਦਾ ਬੜਾ ਕੀਮਤੀ ਸਮਾਨ ਲੁੱਟ ਕੇ ਲੈ ਕੇ ਜਾਂਦਾ ਤੇ ਪਿਆਰ ਵਾਲਿਓ ਕੀਮਤੀ ਸਮਾਨ ਦੇ ਨਾਲ ਮਾਤਾਵਾਂ ਬੀਬੀਆਂ ਦੇ ਵੀ ਗੱਡੇ ਭਰ ਕੇ ਉਹਨੇ ਲਿਜਾਣੇ ਸ਼ੁਰੂ ਕਰ ਦਿੱਤੇ। ਇਹ ਸਿੱਖ ਕੌਮ ਹੀ ਆ ਪਿਆਰ ਵਾਲਿਓ ਜਿਹਦਾ ਮਜ਼ਾਕ ਵੀ ਬਣਾਇਆ ਜਾਂਦਾ। ਕਈ ਵਾਰ ਕਿਹਾ ਜਾਂਦਾ ਨਾ ਵੀ ਸਿੱਖਾਂ ਦੇ ਬਾਰਾਂ ਵੱਜ ਗਏ, ਪਿਆਰ ਵਾਲਿਓ ਸਾਡੇ ਲਈ ਮਾਣ ਵਾਲੀ ਗੱਲ ਆ। ਅੱਧੀ ਅੱਧੀ ਰਾਤ ਨੂੰ ਜਾ ਕੇ ਗੁਰੂ ਦੇ ਪਿਆਰੇ ਸਿੱਖਾਂ ਨੇ ਉਸ ਵਕਤ ਜਿਹੜੀਆਂ ਬੀਬੀਆਂ ਭੈਣਾਂ ਨੂੰ ਗੱਡਿਆਂ ਦੇ ਵਿੱਚ ਲੱਦ ਕੇ ਅਬਦਾਲੀ ਦੇ ਵੱਲੋਂ ਲਿਜਾਇਆ ਜਾਂਦਾ ਸੀ, ਗੁਰੂ ਕੇ ਪਿਆਰੇ ਸਿੱਖ ਅੱਧੀ ਰਾਤ ਨੂੰ ਉਹ ਬੀਬੀਆਂ ਨੂੰ ਛੁਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਸੀ। ਅਹਿਮਦ ਸ਼ਾਹ ਅਬਦਾਲੀ ਜਦੋਂ ਹਮਲਾ ਕਰਦਾ ਤੇ ਪਿਆਰ ਵਾਲਿਓ ਸਿੱਖ ਕੌਮ ਦੇ ਵਿੱਚ ਕਈ ਗੱਦਾਰ ਵੀ ਹੁੰਦੇ ਆ, ਜਿਹੜੇ ਖਾਂਦੇ ਵੀ ਗੁਰੂ ਘਰ ਦਾ ਤੇ ਗੁਰੂ ਘਰ ਦਾ ਖਾ ਕੇ ਵੀ ਨਮਕ ਹਰਾਮ ਕਰਦੇ ਆ। ਇਹ ਗੁਰੂ ਕੇ ਪਿਆਰੇ ਸਿੱਖਾਂ ਨੇ ਵਿਸਾਖੀ ਵਾਲੇ ਦਿਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਖਾਲਸੇ ਦਾ ਇਕੱਠ ਕੀਤਾ ਤੇ ਉਸ ਇਕੱਠ ਦੇ ਵਿੱਚ ਖਾਲਸੇ ਨੇ ਇੱਕ ਮਤਾ ਪਾਇਆ ਵੀ ਜਿਹੜੇ ਗੁਰੂ ਘਰ ਦੇ ਗੱਦਾਰ ਆ, ਜਾ ਕੇ ਮੁਖਬਰੀਆਂ ਕਰਦੇ ਆ, ਸੂਹਾਂ ਦਿੰਦੇ ਆ, ਉਹਨਾਂ ਨੂੰ ਪਹਿਲਾਂ ਸੋਧਿਆ ਜਾਵੇ। ਤੇ ਪਿਆਰ ਵਾਲਿਓ ਉਦੋਂ ਪ੍ਰਮੁੱਖ ਸੀ ਹਰਭਗਤ ਨਿਰੰਜਣੀਆ, ਜਿਹੜਾ ਜੰਡਿਆਲੇ ਦਾ ਰਹਿਣ ਵਾਲਾ, ਅੰਮ੍ਰਿਤਸਰ ਦੇ ਲਾਗੇ ਜਿਹੜਾ ਇੱਕ ਜੰਡਿਆਲਾ ਪੈਂਦਾ, ਦੋ ਜੰਡਿਆਲੇ ਆ ਪਿਆਰ ਵਾਲਿਓ, ਇਹ ਹਰਭਗਤ ਨਿਰੰਜਣੀਆ ਜੰਡਿਆਲੇ ਦਾ ਰਹਿਣ ਵਾਲਾ ਸੀ। ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ ਕਈ ਸਿੱਖ ਜਥੇ ਸਮੇਤ ਅੰਮ੍ਰਿਤਸਰ ਸਾਹਿਬ ਨੂੰ ਘੇਰਾ ਪਾਉਂਦੇ ਆ ਤੇ ਉਸ ਵਕਤ ਹਰਭਗਤ ਨਿਰੰਜਣੀਏ ਦੇ ਨਾਲ ਵੀ ਉਹਦੀ ਵੀ ਫੌਜ ਦੀ ਜਿਹੜੀ ਆਪਣੀ ਟੁਕੜੀ ਬਣਾਈ ਹੋਈ ਆ, ਉਹਨੇ ਵੀ ਉੱਧਰੋਂ ਇਹਨਾਂ ਦੇ ਉੱਤੇ ਹਮਲਾ ਕੀਤਾ। ਕਿੰਨਾ ਸਮਾਂ ਘੇਰਾ ਇਹਨਾਂ ਦਾ ਪਿਆ ਰਿਹਾ ਤੇ ਅਖੀਰ ਦੇ ਵਿੱਚ ਜਾ ਕੇ ਜਦੋਂ ਇਹ ਹਰਭਗਤ ਨਿਰੰਜਣੀਆ ਆਪਣੇ ਘਰੋਂ ਨਾ ਨਿਕਲਿਆ ਤੇ ਸਿੱਖਾਂ ਨੇ ਵੀ ਘੇਰਾ ਪਾਈ ਰੱਖਿਆ। ਇਹਨੇ ਗੁਪਤ ਤੌਰ ਤੇ ਆਪਣਾ ਦੂਤ ਭੇਜ ਕੇ ਅਹਿਮਦ ਸ਼ਾਹ ਅਬਦਾਲੀ ਨੂੰ ਸੁਨੇਹਾ ਭੇਜ ਦਿੱਤਾ। ਕਹਿੰਦੇ ਜੇ ਤੂੰ ਸਿੱਖਾਂ ਦਾ ਖਾਤਮਾ ਕਰਨਾ ਚਾਹੁੰਨਾ, ਜੇ ਤੂੰ ਸਿੱਖਾਂ ਦੀ ਕੌਮ ਨੂੰ ਮਿਟਾਉਣਾ ਚਾਹੁੰਨਾ, ਤਾਂ ਅਸੀਂ ਤੈਨੂੰ ਇੱਕ ਸੁਨੇਹਾ ਦਿੰਨੇ ਹਾਂ ਵੀ ਉਸ ਧਰਤੀ ਤੇ ਆ ਜਾ। ਉਸ ਵਕਤ ਪਿਆਰ ਵਾਲਿਓ ਸਾਰੇ ਹੀ ਸਿੱਖ ਕੋਪਰਹੀੜਾ ਦੇ ਸਥਾਨ ਤੇ ਇਕੱਠੇ ਹੋਏ ਵੇ ਆ, ਜਿਨ੍ਹਾਂ ਦੇ ਵਿੱਚ ਬੱਚੇ ਵੀ ਆ, ਜਿਨ੍ਹਾਂ ਦੇ ਵਿੱਚ ਬਜ਼ੁਰਗ ਵੀ ਆ, ਜਿਨ੍ਹਾਂ ਦੇ ਵਿੱਚ ਬੀਬੀਆਂ ਵੀ ਆ, ਤੇ ਸਾਰੇ ਸਿੱਖ ਇਕੱਠੇ ਹੋ ਕੇ ਜਥਿਆਂ ਦੀ ਵੰਡ ਕਰ ਰਹੇ ਆ ਵੀ ਜਦੋਂ ਅਹਿਮਦ ਸ਼ਾਹ ਅਬਦਾਲੀ ਆਏਗਾ ਕਿਵੇਂ ਆਪਾਂ ਜਥਿਆਂ ਦੇ ਨਾਲ ਬਣਾ ਕੇ ਉਸ ਅਹਿਮਦ ਸ਼ਾਹ ਅਬਦਾਲੀ ਦਾ ਮੁਕਾਬਲਾ ਕਰਨਾ। ਪਰ ਉੱਧਰੋਂ ਜਦੋਂ ਅਹਿਮਦ ਸ਼ਾਹ ਅਬਦਾਲੀ ਨੂੰ ਖਬਰ ਮਿਲਦੀ ਆ ਕਿ ਸਿੱਖ ਸਾਰੇ ਉਸ ਧਰਤੀ ਤੇ ਇਕੱਠੇ ਹੋਏ ਆ, ਤੇ ਪਿਆਰ ਵਾਲੇ ਇਤਿਹਾਸ ਦੱਸਦਾ ਦੋ ਦਿਨਾਂ ਦੇ ਵਿੱਚ ਇੰਨੀ ਕਾਹਲੀ ਦੇ ਨਾਲ ਅਹਿਮਦ ਸ਼ਾਹ ਅਬਦਾਲੀ ਉੱਧਰੋਂ ਇਸ ਭਾਰਤ ਦੀ ਧਰਤੀ ਤੇ ਪਹੁੰਚ ਜਾਂਦਾ। ਇੱਧਰੋਂ ਸਿੱਖਾਂ ਨੇ ਵਿਉਂਤਬੰਦੀ ਕੀਤੀ ਆ। ਸਭ ਤੋਂ ਪਹਿਲਾਂ ਜਿਹੜੇ ਜਵਾਨ ਸਿੱਖ ਨੇ ਜਿਨ੍ਹਾਂ ਦੇ ਕੋਲ ਹਥਿਆਰ ਆ, ਉਹਨਾਂ ਨੂੰ ਲਾਇਆ ਗਿਆ। ਦੂਜਾ ਪੜਾਅ ਆਇਆ, ਉਹਨਾਂ ਦੇ ਵਿੱਚ ਅੱਧਖੜ ਉਮਰ ਦੇ ਸਿੱਖਾਂ ਨੂੰ ਇਕੱਠਿਆਂ ਕੀਤਾ ਗਿਆ। ਤੀਜਾ ਪੜਾਅ ਆਇਆ ਜਿਨ੍ਹਾਂ ਦੇ ਵਿੱਚ ਬੀਬੀਆਂ ਤੇ ਬਜ਼ੁਰਗਾਂ ਨੂੰ, ਬੱਚਿਆਂ ਨੂੰ ਰੱਖਿਆ ਗਿਆ। ਇੱਕ ਕਿਲ੍ਹੇ ਵਾਂਗੂ ਸਾਰੀ ਵਿਉਂਤਬੰਦੀ ਘੜ ਲਈ ਵੀ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰਨਾ ਅਸੀਂ ਕਿੱਦਾਂ ਉਸ ਹਮਲੇ ਦਾ ਜਵਾਬ ਦੇਣਾ। ਤੇ ਪਿਆਰ ਵਾਲਿਓ, ਇਤਿਹਾਸ ਦੱਸਦਾ, ਅਸੀਂ ਇਤਿਹਾਸ ਨੂੰ ਵੀ ਪੜ੍ਹਿਆ ਕਰੀਏ ਪਿਆਰ ਵਾਲਿਓ, ਸਾਨੂੰ ਉਸ ਇਤਿਹਾਸ ਤੋਂ ਪ੍ਰੇਰਨਾ ਮਿਲਦੀ ਆ, ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਦੀ ਸਿੱਖਿਆ ਮਿਲਦੀ ਆ। ਇਤਿਹਾਸ ਦੱਸਦਾ ਲਗਭਗ ਚਾਲੀ ਮੀਲ ਤੱਕ ਗੁਰੂ ਕੇ ਪਿਆਰੇ ਸਿੱਖ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਦਾ ਟਾਕਰਾ ਕਰਦੇ ਰਹੇ ਆ ਤੇ ਉਸ ਵਕਤ ਪੰਦਰਾਂ ਘੰਟੇ ਅਹਿਮਦ ਸ਼ਾਹ ਅਬਦਾਲੀ ਦੇ ਵਾਂਗੂ ਇਸ ਜੰਗ ਨੂੰ ਲੜਿਆ ਜਾਂਦਾ। ਤੇ ਪਿਆਰ ਵਾਲਿਓ, ਸੋਚ ਕੇ ਵੇਖੀਏ, ਜਿਸ ਵਕਤ ਸਿੱਖਾਂ ਦੀ ਗਿਣਤੀ ਸੱਠ ਕੁ ਹਜ਼ਾਰ ਦੇ ਕਰੀਬ ਆ, ਸਾਰੀ ਕੌਮ ਸੱਠ ਕੁ ਹਜ਼ਾਰ ਦੇ ਕਰੀਬ ਆ, ਤੇ ਪਿਆਰ ਵਾਲਿਓ ਉਸ ਪੰਜ ਫਰਵਰੀ ਸਤਾਰਾਂ ਸੌ ਬਾਹਠ ਕੱਲ੍ਹ ਵਾਲੇ ਦਿਨ ਜਿਹੜਾ ਘੱਲੂਘਾਰਾ ਵਾਪਰਿਆ, ਉਸ ਘੱਲੂਘਾਰੇ ਦੇ ਵਿੱਚ ਲਗਭਗ ਪੈਂਤੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਗੁਰੂ ਕੇ ਸਿੱਖ, ਜਿਨ੍ਹਾਂ ਦੇ ਵਿੱਚ ਬਜ਼ੁਰਗ ਨੇ, ਬੀਬੀਆਂ ਨੇ, ਬੱਚੇ ਆ, ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਤੇ ਪਿਆਰ ਵਾਲਿਓ, ਜੱਸਾ ਸਿੰਘ ਆਹਲੂਵਾਲੀਆ ਨੇ ਇੱਕ ਗੱਲ ਕਹੀ ਸੀ, ਕਹਿੰਦੇ ਪਿਆਰਿਓ ਲੜ ਲੜ ਕੇ ਤੁਰਨਾ ਤੇ ਤੁਰ ਤੁਰ ਕੇ ਲੜਨਾ। ਚਾਲੀ ਮੀਲ ਤੱਕ ਜਿੱਧਰ ਵੀ ਨਿਗਾਹ ਜਾਂਦੀ ਆ, ਸਿੱਖਾਂ ਦੀਆਂ ਲਾਸ਼ਾਂ, ਸਿੱਖਾਂ ਦੀਆਂ ਲੋਥਾਂ ਇੱਦਾਂ ਹੀ ਜ਼ਮੀਨ ਦੇ ਉੱਤੇ ਪਈਆਂ ਹੋਈਆਂ। ਤੇ ਪਿਆਰ ਵਾਲਿਓ, ਕਿੱਡੀ ਚੜ੍ਹਦੀ ਕਲਾ ਦਾ ਸੰਦੇਸ਼ ਸਾਨੂੰ ਉਸ ਵਕਤ ਮਿਲਦਾ। ਕਹਿੰਦੇ ਜਦੋਂ ਗੁਰੂ ਕੇ ਪਿਆਰੇ ਸਿੱਖ ਲੜਦਿਆਂ ਲੜਦਿਆਂ ਜਾ ਰਹੇ ਆ, ਸ਼ਹਾਦਤਾਂ ਦਾ ਜਾਮ ਪੀਂਦੇ ਜਾ ਰਹੇ ਆ, ਇੱਕ ਢਾਬ ਤੇ ਪਹੁੰਚੇ ਆ ਜਿੱਥੇ ਪਾਣੀ ਦਾ ਪ੍ਰਬੰਧ ਸੀ। ਇੱਥੇ ਅਹਿਮਦ ਸ਼ਾਹ ਅਬਦਾਲੀ ਨੇ ਉਹਦੀਆਂ ਫੌਜਾਂ ਨੇ ਪਾਣੀ ਪੀਣ ਦੇ ਲਈ ਰੁਕੇ ਤੇ ਦੂਜੇ ਪਾਸੇ ਜਿਹੜੇ ਗੁਰੂ ਕੇ ਸਿੱਖ ਜਿਹੜੇ ਬਚ ਗਏ ਸੀ, ਜਿਨ੍ਹਾਂ ਦੇ ਵਿੱਚ ਬੀਬੀਆਂ, ਬਜ਼ੁਰਗ, ਬੱਚੇ ਸੀ, ਉਹ ਵੀ ਨਿਖੜ ਕੇ ਪਰਾਂ ਨੂੰ ਹੋ ਗਏ। ਤੇ ਪਿਆਰ ਵਾਲਿਓ, ਜਿੱਥੇ ਕਿਤੇ ਵੀ ਗੁਰੂ ਕੇ ਪਿਆਰੇ ਸਿੱਖਾਂ ਨੂੰ ਥਾਂ ਮਿਲਿਆ, ਸ਼ਾਮ ਦਾ ਵਕਤ ਹੋਇਆ, ਉਸ ਵਕਤ ਗੁਰੂ ਕੇ ਪਿਆਰੇ ਸਿੱਖਾਂ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਕਿੱਡੀ ਵੱਡੀ ਦ੍ਰਿੜਤਾ ਆਪਣੇ ਗੁਰੂ ਦੇ ਪ੍ਰਤੀ, ਅੱਖਾਂ ਦੇ ਸਾਹਮਣੇ ਆਪਣੇ ਨਾਲ ਦੇ ਸਾਥੀਆਂ ਨੂੰ, ਜਿਨ੍ਹਾਂ ਦੇ ਵਿੱਚ ਪਰਿਵਾਰ ਦੇ ਮੈਂਬਰ ਵੀ ਆ, ਅਹਿਮਦ ਸ਼ਾਹ ਅਬਦਾਲੀ ਦੇ ਵੱਲੋਂ ਸ਼ਹੀਦ ਕੀਤੇ ਗਏ। ਤੇ ਪਿਆਰ ਵਾਲੇ ਇਤਿਹਾਸ ਦੱਸਦਾ, ਕਹਿੰਦੇ ਇੱਕ ਨਿਹੰਗ ਸਿੰਘ ਨੇ ਰਹਿਰਾਸ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਅਰਦਾਸ ਬੇਨਤੀ ਕੀਤੀ, ਸਤਿਗੁਰੂ ਤੇਰੇ ਭਾਣੇ ਦੇ ਅੰਦਰ ਅਸੀਂ ਸੁੱਖਾਂ ਦਾ ਜੀਵਨ ਬਤੀਤ ਕਰ ਰਹੇ ਹਾਂ ਤੇ ਪਾਤਸ਼ਾਹ ਜਿਹੜਾ ਆਹ ਦਿਨ ਚੱਲ ਰਹੇ ਆ, ਆਹ ਜਿਹੜਾ ਵਕਤ ਆਇਆ ਵੀ ਸੁੱਖਾਂ ਦਾ ਬਤੀਤ ਕਰਾਉਣਾ। ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਵੀ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਵੀ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸ ਕੇ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰ ਕੀਤਾ ਤੇ ਜਿਸ ਇੱਕ ਦਿਨ ਦੇ ਵਿੱਚ ਅੱਧੀ ਕੌਮ ਸ਼ਹਾਦਤ ਦਾ ਜਾਮ ਪੀ ਜਾਂਦੀ ਆ, ਤੇ ਪਿਆਰ ਵਾਲਿਓ ਉਸ ਵਕਤ ਵੀ ਗੁਰੂ ਦੇ ਪਿਆਰੇ ਸਿੱਖ ਮਾਲਕ ਦੀ ਅੱਗੇ ਅਰਦਾਸ ਬੇਨਤੀ ਕਰਦੇ ਆ, ਕਹਿ ਰਹੇ ਆ ਸਤਿਗੁਰੂ ਆ ਸੁੱਖਾਂ ਦਾ ਬਤੀਤ ਹੋਇਆ, ਜਿਹੜੇ ਅੱਗੇ ਦਿਨ ਆ ਰਹੇ ਆ ਵੀ ਸੁੱਖਾਂ ਦੇ ਬਤੀਤ ਕਰਵਾਉਣੇ। ਕਿੱਡੀ ਵੱਡੀ ਚੜ੍ਹਦੀ ਕਲਾ ਦਾ ਪਿਆਰ ਵਾਲਿਓ ਸੁਨੇਹਾ।
ਤੇ ਸਾਨੂੰ ਵੀ ਸਿੱਖਣ ਦੀ ਲੋੜ ਆ, ਜੇ ਸਾਡੇ ਘਰ ਦੇ ਵਿੱਚ ਕੋਈ ਮੁਸੀਬਤ ਬਣਦੀ ਆ, ਕੋਈ ਦੁੱਖ ਦਾ ਸਮਾਂ ਆਉਂਦਾ, ਪਿਆਰ ਵਾਲਿਓ ਘਬਰਾਇਆ ਨਾ ਕਰੀਏ। ਉਹ ਅਕਾਲ ਪੁਰਖ ਪਰਮਾਤਮਾ, ਅਡੋਲ ਪਰਮਾਤਮਾ ਦਾ ਸਿਰ ਤੇ ਸਾਡੇ ਹੱਥ ਆ, ਤੇ ਅਸੀਂ ਮਾਲਕ ਅੱਗੇ ਅਰਦਾਸ ਕਰਿਆ ਕਰੀਏ, ਮਾਲਕਾ ਜਿੱਦਾਂ ਤੂੰ ਅਡੋਲ ਆ ਉੱਦਾਂ ਦਾ ਅਡੋਲ ਜੀਵਨ ਵੀ ਸਾਨੂੰ ਬਖਸ਼ਿਸ਼ ਕਰ। ਤੇ ਪਿਆਰ ਵਾਲਿਓ ਪੰਜ ਫਰਵਰੀ ਸਤਾਰਾਂ ਸੌ ਬਾਹਠ ਕੱਲ੍ਹ ਵਾਲੇ ਦਿਨ ਆਪਣੇ ਬੱਚਿਆਂ ਨੂੰ ਵੀ ਦੱਸੀਏ, ਸਾਡੇ ਇਤਿਹਾਸ ਦੇ ਵਿੱਚ ਘੱਲੂਘਾਰਾ ਵਾਪਰਿਆ, ਜਿਹਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ। ਅੱਧੀ ਕੌਮ ਨੇ ਇਸ ਘੱਲੂਘਾਰੇ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ। ਨਾਲ ਨਾਲ ਜਿੱਥੇ gurbani ਦੇ ਨਾਲ ਵੀ ਪਿਆਰ ਵਾਲਿਓ ਜੁੜਨਾ, ਉੱਥੇ ਆਪਣੇ ਇਤਿਹਾਸ ਨੂੰ ਵੀ ਪੜ੍ਹਦੇ ਰਹਿਣਾ, ਇਤਿਹਾਸ ਨੂੰ ਵੀ ਵਿਚਾਰਦੇ ਰਹਿਣਾ। ਉਸ ਇਤਿਹਾਸ ਦੇ ਵਿੱਚੋਂ ਸਾਨੂੰ ਜ਼ਿੰਦਗੀ ਜਿਉਣ ਦੀਆਂ ਜੁਗਤਾਂ ਮਿਲਦੀਆਂ ਨੇ, ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਦੀ ਪ੍ਰੇਰਨਾ ਸਾਨੂੰ ਮਿਲਦੀ ਆ। ਜਿੱਥੇ ਬਾਣੀ ਸਾਡੇ ਜੀਵਨ ਦੇ ਵਿੱਚ ਚੜ੍ਹਦੀ ਕਲਾ ਭਰਦੀ ਆ, ਤੇ ਪਿਆਰ ਵਾਲਿਓ ਉੱਥੇ ਇਤਿਹਾਸ ਵੀ ਸਾਨੂੰ ਚੜ੍ਹਦੀ ਕਲਾ ਵਾਲਾ ਜੀਵਨ ਜਿਉਣ ਦਾ ਸੁਨੇਹਾ ਦਿੰਦਾ। ਅਖੀਰਲੀਆਂ ਪੰਕਤੀਆਂ ਨੇ ਸਾਹਿਬ ਦੀਆਂ, ਤਨ ਮਨ ਗੁਰ ਪਹਿ ਵੇਚਿਆ ਮਨ ਦੀਆ ਸਿਰ ਨਾਲ। ਜਿਨ੍ਹਾਂ ਨੇ ਆਪਣੇ ਗੁਰੂ ਦੇ ਅੱਗੇ ਸਾਰਾ ਕੁਝ ਸਮਰਪਿਤ ਕਰ ਦਿੱਤਾ ਪਿਆਰ ਵਾਲਿਓ, ਫਿਰ ਉਹ ਗੁਰੂ ਦੇ ਪਿਆਰ ਦੇ ਵਿੱਚ ਆਪਣੀਆਂ ਜਿੰਦਾਂ ਵੀ ਕੁਰਬਾਨ ਕਰ ਜਾਂਦੇ ਆ। ਗੁਰਮੁਖ ਖੋਜ ਢੰਡੋਲਿਆ, ਗੁਰਮੁਖ ਖੋਜ ਨਿਹਾਲ, ਸਤਿਗੁਰ ਮੇਲ ਮਿਲਾਇਆ, ਨਾਨਕ ਸੋ ਪ੍ਰਭ ਨਾਲ। ਫਿਰ ਉਹਨਾਂ ਨੂੰ ਵੀ ਆਪਣੇ ਗੁਰੂ ਦਾ ਮਿਲਾਪ ਹੁੰਦਾ, ਉਹ ਵੀ ਮਾਲਕ ਦੇ ਨਾਲ ਜੁੜ ਕੇ ਆਪਣੀਆਂ ਜ਼ਿੰਦਗੀਆਂ ਸਫਲੀਆਂ ਕਰ ਗਏ। ਤੇ ਪਿਆਰ ਵਾਲਿਓ ਅਸੀਂ ਵੀ ਮਾਲਕ ਅੱਗੇ ਅਰਦਾਸ ਕਰਿਆ ਕਰੀਏ, ਮਾਲਕਾ ਆ ਜਿੰਦ ਦਿੱਤੀ ਆ, ਆ ਜੀਵਨ ਦਿੱਤਾ, ਤੇਰੇ ਨਾਲ ਜੁੜ ਕੇ ਬਤੀਤ ਹੋਵੇ। ਫਿਰ ਪਿਆਰਿਓ ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸਮੂਹ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਤਿੰਨ ਦਿਨ ਤੋਂ ਹਾਜ਼ਰੀਆਂ ਭਰੀਆਂ, ਬੜੇ ਪਿਆਰ ਦੇ ਨਾਲ ਗੁਰੂ ਕੀ ਸੰਗਤ ਦੇ ਵਿੱਚ ਬੈਠ ਕਰਕੇ ਸਰਵਣ ਕਰਦੇ ਰਹੇ ਹੋ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਕਿਰਪਾ ਕੀਤੀ ਆ, ਗੋਦ ਦੇ ਵਿੱਚ ਬਿਠਾ ਕਰਕੇ ਵਿਚਾਰਾਂ ਕਰਵਾਈਆਂ ਨੇ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਸਮੁੱਚੇ ਪ੍ਰਬੰਧਕਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਰਾ ਉਪਰਾਲਾ ਕੀਤਾ। ਮਾਲਕ ਅੱਗੇ ਅਰਦਾਸ ਆ ਕਿ ਸਭਨਾਂ ਨੂੰ ਚੜ੍ਹਦੀ ਕਲਾ ਦੇ ਦਾਨ, ਤੰਦਰੁਸਤੀ ਦੇ ਦਾਨ ਮਾਲਕ ਜੀ ਬਖਸ਼ਿਸ਼ ਕਰਨ। ਮੇਰੀਆਂ ਗਲਤੀਆਂ ਨੂੰ ਮੇਰੀ ਝੋਲੀ ਦੇ ਵਿੱਚ ਪਾ ਦੇਣਾ, ਜੇ ਕੋਈ ਗੁਰੂ ਦੀ ਗੱਲ ਚੰਗੀ ਲੱਗੀ ਹੋਵੇ ਆਪਣੀ ਝੋਲੀ ਵਿੱਚ ਪਾ ਲੈਣੀ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।